ਜਿਹੜੇ ਬੱਚੇ ਨੇ, ਉਹਨਾਂ ਦੇ ਕਈਆਂ ਦੇ ਟੈਗ ਪਾਏ ਆ, "I am a U S citizen", ਉਹਦੇ ਉੱਤੇ ਲਿਖਿਆ ਹੈ। ਫੈਡਰਲ ਏਜੰਟਸ ਨੇ ਢਾਈ ਸੌ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਗ੍ਰਿਫਤਾਰ ਕੀਤਾ, ਵੀਹ ਪਰਸੈਂਟ ਸਟੂਡੈਂਟ ਜਿਹੜੇ ਘਰ ਦੇ ਵਿੱਚ ਰਹਿਣ ਲੱਗ ਪਏ। ਇਮੀਗ੍ਰੇਸ਼ਨ ਦੇ ਉੱਤੇ ਲਗਾਤਾਰ ਆਈਸ ਦੀਆਂ ਰੇਡਾਂ ਹੋ ਰਹੀਆਂ ਤੇ ਬਹੁਤ ਕੁਝ ਅਮਰੀਕਾ ਦੇ ਵਿੱਚ ਵਾਪਰ ਰਿਹਾ। ਆਪਾਂ ਬੜੇ ਲੰਬੇ ਸਮੇਂ ਤੋਂ ਗੱਲਾਂ ਬਾਤਾਂ ਕਰਦੇ ਆ ਰਹੇ ਹਾਂ। ਹੋ ਕੀ ਰਿਹਾ ਇਸ ਵੇਲੇ? ਸਕੂਲਾਂ ਦੇ ਵਿੱਚ ਬੱਚੇ ਡਰੇ ਪਏ ਨੇ। ਸ਼ਾਰਲਟ ਦਾ ਕੇਸ ਆਪਾਂ ਤੁਹਾਡੇ ਨਾਲ ਪਿਛਲੇ ਹਫਤੇ ਡਿਸਕਸ ਕੀਤਾ ਸੀ। ਫੈਡਰਲ ਏਜੰਟਸ ਨੇ ਢਾਈ ਸੌ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਗ੍ਰਿਫਤਾਰ ਕੀਤਾ, ਵੀਹ ਪਰਸੈਂਟ ਸਟੂਡੈਂਟ ਜਿਹੜੇ ਘਰ ਦੇ ਵਿੱਚ ਰਹਿਣ ਲੱਗ ਪਏ। ਉੱਥੇ ਬੱਚੇ ਸਕੂਲ ਨਹੀਂ ਜਾ ਰਹੇ ਵੀ ਸਾਨੂੰ ਫੜ ਨਾ ਲੈਣ। ਬਹੁਤ ਸਾਰੇ ਬੱਚੇ ਜਿਹੜੇ ਉਹ ਡਰੇ ਪਏ ਆ, ਉਹਨਾਂ ਨੂੰ ਲੱਗਦਾ ਵੀ ਜਦੋਂ ਅਸੀਂ ਸਕੂਲ ਦੇ ਵਿੱਚ ਜਾਵਾਂਗੇ, ਕੁਛ ਨਾ ਕੁਛ ਹੋ ਜਾਊਗਾ। ਜਿਹੜੇ ਬੱਚੇ ਸਕੂਲ ਦੇ ਵਿੱਚ ਆ ਵੀ ਰਹੇ ਆ, ਉਹ ਵੀ ਟਰਾਮਾਟਾਈਜ਼ਡ ਨੇ, ਉਹਨਾਂ ਨੂੰ ਵੀ ਡਰ ਆ ਇਸ ਵੇਲੇ। ਜਿਹੜੇ ਬੱਚੇ ਨੇ, ਉਹਨਾਂ ਦੇ ਕਈਆਂ ਦੇ ਟੈਗ ਪਾਏ ਆ, "I am a U S citizen", ਉਹਦੇ ਉੱਤੇ ਲਿਖਿਆ ਆ। ਕੁਛ ਅਮਰੀਕਨ ਪਾਸਪੋਰਟ ਲੈ ਕੇ ਆ ਰਹੇ ਆ, ਕੁਛ ਦੇ ਕੋਲੇ ਵਿਸਲਸ ਨੇ, ਸੀਟੀਆਂ ਨੇ ਗਲ 'ਚ ਪਾਈਆਂ ਕਿ ਜਦੋਂ ਆਈਸ ਏਜੰਟ ਆ ਗਿਆ, ਸੀਟੀ ਵਜਾ ਦੇਣੀ ਤਾਂ ਕਿ ਬਾਕੀਆਂ ਨੂੰ ਪਤਾ ਲੱਗ ਜਵੇ। ਜਿਹੜੇ ਅਧਿਆਪਕ ਨੇ, ਉਹ ਕਹਿੰਦੇ ਆ ਕਿ ਬੱਚੇ ਲਗਾਤਾਰ ਕਲਾਸਾਂ ਦੇ ਵਿੱਚ ਰੋ ਰਹੇ ਨੇ, ਨਰਵਸ ਨੇ, ਡਿਸਟਰੈਕਟਡ ਨੇ ਡਿਸਟਰੈਕਟਡ ਨੇ ਤੇ ਉਹ ਫੋਕਸ ਹੀ ਨਹੀਂ ਕਰ ਰਹੇ ਪੜ੍ਹਾਈ ਦੇ ਉੱਤੇ। ਔਰ ਸਕੂਲਾਂ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਹੀ ਅਸਰ ਪਿਆ ਇਹਦਾ, ਕੱਲਾ ਸ਼ਾਰਲਟ ਦੀ ਗੱਲ ਨਹੀਂ ਹੈ ਇਹ। ਜਿਹੜੀ ਜਿਹੜੇ ਟੀਚਰ ਜਾਂ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹ ਦਸਾਂ ਸਟੇਟਾਂ ਨੇ ਘੱਟੋ ਘੱਟ ਰਿਪੋਰਟ ਕੀਤਾ ਕਿ ਬੱਚਿਆਂ ਦੇ ਮਾਪਿਆਂ ਨੂੰ ਸਕੂਲਾਂ ਦੇ ਨੇੜੇ ਗ੍ਰਿਫਤਾਰ ਕੀਤਾ ਗਿਆ। ਆਈਸ ਅਥਾਰਟੀ ਜਿਹੜੀਆਂ, ਉਹਨਾਂ ਨੇ ਕੈਂਪਸ ਕਲੋਜ਼ ਕੀਤੇ ਆ, ਲੋਕਡਾਊਨ ਹੋਏ ਆ ਇਮੀਗ੍ਰੈਂਟ ਆਪਰੇਸ਼ਨਸ ਦੇ ਦੌਰਾਨ। ਜਿਹੜੀਆਂ ਆਈਸ ਇਹ ਕਹਿੰਦੇ ਆ ਕਿ ਅਸੀਂ ਸਕੂਲਾਂ ਦੇ ਵਿੱਚ ਰੇਡ ਨਹੀਂ ਕਰਦੇ, ਉਹਨਾਂ ਦਾ ਬੜਾ ਸਪਸ਼ਟ ਇਹ ਗੱਲ ਆ, ਉਹ ਪਰ ਬਹੁਤ ਨੇੜੇ ਆਪਰੇਟ ਜ਼ਰੂਰ ਕਰਦੇ ਆ, ਸਕੂਲ ਦੇ ਬਿਲਕੁਲ ਨੇੜੇ ਜਾਂ ਕੈਂਪਸਸ ਦੇ, ਜਿੱਥੇ ਕਿ ਪਰਿਵਾਰ ਫਿਰ ਡਰ ਜਾਂਦੇ ਆ। ਔਰ ਇਹਦੇ ਨਾਲ ਕੀ ਹੋਇਆ ਕਿ ਅਟੈਂਡੈਂਸ ਘਟ ਗਈ ਸਕੂਲਾਂ ਦੇ ਵਿੱਚ। ਆਈਸ ਦੀ ਐਕਟੀਵਿਟੀ ਜਿੱਥੇ ਵੀ ਨੇੜੇ ਤੇੜੇ ਹੋਈ ਆ, ਤੀਹ ਹਜ਼ਾਰ ਸਟੂਡੈਂਟ ਐਬਸੈਂਟ ਰਹੇ ਆ। ਅਟੈਂਡੈਂਸ ਦੇ ਵਿੱਚ ਇਹ ਤਰਾਨਵੇਂ ਪਰਸੈਂਟ ਤੋਂ ਅੱਸੀ ਪਰਸੈਂਟ ਦੇ ਵਿੱਚ ਆ ਗਈ ਹੈ ਇਕੱਲੇ ਸ਼ਾਰਲਟ ਦੇ ਵਿੱਚ। ਸਕੂਲ ਬੱਚਿਆਂ ਨੂੰ ਵਾਪਸ ਕਲਾਸਾਂ ਦੇ ਵਿੱਚ ਲਿਆਉਣ ਦੇ ਲਈ ਇਸ ਵੇਲੇ ਜਦੋਜਹਿਦ ਕਰ ਰਹੇ ਆ। ਇਹਦਾ ਅਸਰ ਇਮੀਗ੍ਰੈਂਟਸ ਦੇ ਉੱਤੇ ਵੀ ਹੋਇਆ ਤੇ ਨਾਨ ਇਮੀਗ੍ਰੈਂਟਸ ਫੈਮਿਲੀਜ਼ ਦੇ ਉੱਤੇ ਵੀ ਹੋਇਆ। ਜਿਹੜੇ ਯੂ ਐਸ ਬੋਰਨ ਬੱਚੇ ਨੇ, ਹੁਣ ਉਹਨਾਂ ਨੂੰ ਤਾਂ ਕੋਈ ਖਤਰਾ ਨਹੀਂ, ਉਹ ਤਾਂ ਸਿਟੀਜ਼ਨਸ ਨੇ, ਪਰ ਉਹਨਾਂ ਦੇ ਜਿਹੜੇ ਇਮੀਗ੍ਰੈਂਟ ਪੇਰੈਂਟਸ ਨੇ, ਉਹ ਡਰ ਨੇ ਇਸ ਗੱਲ ਦਾ, ਭਾਈ ਸਾਡੇ ਮਾਪਿਆਂ ਨੂੰ ਫੜ ਲਿਆ, ਕੱਲ੍ਹ ਨੂੰ ਇਹਨਾਂ ਨੂੰ ਭੇਜ ਦੇਣਗੇ, ਅਸੀਂ ਅਲੱਗ ਹੋ ਜਾਵਾਂਗੇ। ਜਿਹੜੇ ਨਾਨ ਇਮੀਗ੍ਰੈਂਟ ਫੈਮਿਲੀਜ਼ ਹੈਗੀਆਂ ਆ, ਉਹ ਡਰੀਆਂ ਨੇ ਇਸ ਕਰਕੇ ਕਿ ਜਿਹੜੇ ਉਹਨਾਂ ਦੇ ਦੋਸਤ ਨੇ ਜਾਂ ਜਦੋਂ ਵੀ ਉਹ ਸਕੂਲ ਦੇ ਨੇੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖ ਲੈਂਦੇ ਆ ਤੇ ਉਹ ਡਰਦੇ ਆ। ਸਕੂਲ ਆਪਣੇ ਸੇਫਟੀ ਪਲਾਨ ਕ੍ਰੀਏਟ ਕਰ ਰਹੇ ਆ ਤੇ ਸਿਸਟਮ ਦੀ ਸਪੋਰਟ ਕਰ ਰਹੇ ਆ। ਸਕੂਲ ਜਿਹੜੇ ਨੇੜੇ ਤੇੜੇ ਨੇ, ਉਹ ਸਟਾਫ ਨੂੰ ਟ੍ਰੇਨ ਕਰ ਰਹੇ ਆ ਕਿ ਜਦੋਂ ਆਈਸ ਦੀ ਰੇਡ ਪਈ, ਤੁਸੀਂ ਕੀ ਕਰਨਾ ਆ। ਹੌਟਲਾਈਨਸ ਜਿਹੜੀਆਂ ਆ ਰਹੀਆਂ ਕੋ ਰਿਪੋਰਟ ਆ, ਉੱਦਾਂ ਦੀਆਂ ਵਲੰਟੀਅਰ ਭੇਜ ਰਹੇ ਆ ਨੇੜੇ ਤੇੜੇ ਘੁੰਮਣ ਫਿਰਨ ਦੇ ਲਈ, ਪੈਟਰੋਲਿੰਗ ਦੇ ਲਈ, ਸੇਫ ਪੈਸੇਜਸ ਬਣਾ ਲਏ ਆ ਬੱਸ ਰੂਟਸ ਦੇ ਲਈ ਵੀ ਜਾਣਾ ਕਿੱਧਰ ਨੂੰ ਆ, ਹੋਮ ਵਿਜ਼ਿਟ ਜਿਹੜੀਆਂ ਹੋ ਰਹੀਆਂ ਆ। ਸੋ ਆਈਸ ਦੇ ਆਪਰੇਸ਼ਨਸ ਦਾ ਸਕੂਲਾਂ ਦੀ ਗਿਣਤੀ ਦੇ ਉੱਤੇ ਸਿੱਧਾ ਅਸਰ ਪੈ ਰਿਹਾ। ਕਦੋਂ ਇਹ ਡਰ ਚੱਕਿਆ ਜਾਂਦਾ, ਕਦੋਂ ਸਾਰਾ ਕੁਝ ਠੀਕ ਠਾਕ ਹੁੰਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।